कैमरामैन अमित के साथ कुलवीर दीवान, India News Chandigarh. Bharatiya Janata party ਦੇ ਸੀਨੀਅਰ ਲੀਡਰ ਅਵਿਨਾਸ਼ ਰਾਏ ਖੰਨਾ ਸਾਡੇ ਨਾਲ ਨੇ। ਖੰਨਾ ਸਾਹਿਬ, ਬਹੁਤ ਸਾਰੇ ਆਰੋਪ ਲੱਗ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਉੱਤੇ ਕਿ ਪੰਜਾਬ ਦੇ ਵਿੱਚ ਆਪਰੇਸ਼ਨ ਲੋਟਸ ਜਿਹੜੇ ਹੈਗਾ ਉਹ ਚਲਾਇਆ ਜਾ ਰਿਹਾ, ਕਿਉਂਕਿ ਭਾਰਤੀ ਜਨਤਾ ਪਾਰਟੀ ਕੋਲ ਨੇਤਾ ਹੀ ਨਹੀਂ ਹੈਗੇ ਜਿਹੜੇ ਚੋਣ ਲੜ ਸਕਣ।
ਅ ਸਭ ਤੋਂ ਪਹਿਲਾਂ ਮੈਂ ਤੁਹਾਡੇ ਰਾਹੀਂ ਤੁਹਾਡੀ ਵੀ ਤੇ ਲੋਕਾਂ ਦੀ ਵੀ ਗਲਤਫਹਿਮੀ ਕੱਢਦਾ ਕਿ ਭਾਰਤੀ ਜਨਤਾ ਪਾਰਟੀ ਕੋਲ ਕਾਰਜਕਰਤਾ ਵੀ ਹੈ ਤੇ ਨੇਤਾ ਵੀ ਹੈ। ਠੀਕ ਹੈ, ਇੱਕ ਮਾਹੌਲ ਬਣਿਆ, ਲੋਕ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਣਾ ਚਾਹੁੰਦੇ ਆ, ਤਾਂ ਅਸੀਂ ਉਹਨਾਂ ਲੋਕਾਂ ਨੂੰ ਅਨਕੰਡੀਸ਼ਨਲੀ ਪਾਰਟੀ ਵਿੱਚ ਸ਼ਾਮਲ ਕਰ ਰਹੇ ਹਾਂ। ਇਹ ਤਾਂ ਇੱਕ ਪੋਲੀਟੀਕਲ ਸਿਸਟਮ ਹੈ ਕਿ ਜਿਸ ਦਾ ਮਨ ਹੁੰਦਾ, ਜਿਸ ਪਾਰਟੀ ਦੀ ਪਾਲਿਸੀਜ਼ ਅੱਛੀਆਂ ਲੱਗਦੀਆਂ, ਉਸ ਪਾਰਟੀ ਸ਼ਾਮਲ ਹੁੰਦਾ। ਅੱਜ ਪਰਨੀਤ ਕੌਰ ਜੀ ਆਏ ਨੇ, ਇੱਕ ਬਹੁਤ ਵੱਡੇ ਕੱਦਕਾਰ ਦੇ ਲੀਡਰ ਨੇ। ਉਹਨਾਂ ਦੇ ਹਸਬੰਡ ਸਾਡੇ ਵਿੱਚ ਪਹਿਲਾਂ ਹੀ ਆ ਚੁੱਕੇ ਸੀਗੇ, ਉਹਨਾਂ ਨੇ ਆਪਣੀ ਪਾਰਟੀ ਵੀ ਮਰਜ ਕਰਤੀ ਹੈ। ਇਸ ਕਰਕੇ ਅੱਜ ਇੱਕ ਭਾਰਤੀ ਜਨਤਾ ਪਾਰਟੀ 'ਚ ਸਕੋਪ ਮਿਲਦਾ, ਲੋਕਾਂ ਨੂੰ ਸਕੋਪ ਲੱਭਦਾ, ਇਸ ਕਰਕੇ ਉਹ ਸਾਡੀ ਪਾਰਟੀ 'ਚ ਆ ਰਹੇ ਨੇ।
ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਸਾਂਸਦ ਜਿਹੜੇ ਹੈਗੇ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ, ਉਹਨਾਂ ਨੂੰ ਲੈ ਕੇ ਵੀ ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ ਕਿ ਕਿਤੇ ਨਾ ਕਿਤੇ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਤੇ ਕੱਲ ਤਿੰਨ ਵਿਧਾਇਕ ਜਿਹੜੇ ਹੈਗੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਕਿਹਾ ਕਿ ਖਰੀਦਣ ਦੀ ਕੋਸ਼ਿਸ਼ ਕੀਤੀ ਗਈ ਸੀ, ਕਾਲ ਆਏ ਸਨ।
ਦੇਖੋ, ਇਹ ਬੜੀ ਸੀਰੀਅਸ ਗੱਲ ਹੈ। ਜੇ ਉਹਨਾਂ ਨੂੰ ਕਾਲ ਆਏ ਆ ਤਾਂ ਉਹ ਇਸ ਵੇਲੇ ਇਲੈਕਸ਼ਨ ਕਮਿਸ਼ਨ ਦਾ ਪੂਰਾ ਰਾਜ ਹੈ, ਹੁਣ ਤੱਕ ਕਿਸੇ ਨੂੰ ਡਰਨ ਦੀ ਲੋੜ ਨਹੀਂ। ਉਹ ਇਲੈਕਸ਼ਨ ਕਮਿਸ਼ਨ ਦੇ ਵਿੱਚ ਆਪਣੀ ਕੰਪਲੇਂਟ ਦੇਣ, ਉਹਨਾਂ ਨੰਬਰਾਂ ਨੂੰ ਡਿਸਪਲੇ ਦੱਸਣ, ਡਿਸਕਲੋਜ਼ ਕਰਨ ਜਿਹਨਾਂ ਨੰਬਰ ਤੋਂ ਕਾਲ ਆਈ ਹੈ। ਤੇ ਭਾਰਤੀ ਜਨਤਾ ਪਾਰਟੀ ਕਦੀ ਵੀ ਇਦਾਂ ਦੀ ਹੁਸ਼ੀ ਰਾਜਨੀਤੀ ਨਹੀਂ ਕਰਦੀ। ਅੱਜ ਸਾਡੇ ਪ੍ਰਧਾਨ ਜੀ ਨੇ ਸਪਸ਼ਟ ਗੱਲ ਕਹਿਤੀ ਹੈ ਕਿ ਪੱਚੀ ਪੱਚੀ ਕਰੋੜ ਰੁਪਇਆ ਉਹ ਕਹਿੰਦੇ ਸਾਨੂੰ ਦੇਣ ਦੀ ਆਫਰ ਹੋਈ ਹੈ, ਕਿ ਜਿਨ੍ਹਾਂ ਦੀ ਕੀਮਤ ਹੀ ਪੱਚੀ ਹਜ਼ਾਰ ਹੈ ਨਹੀਂ ਤਾਂ ਉਹਨੂੰ ਪੱਚੀ ਕਰੋੜ ਰੁਪਇਆ ਕੌਣ ਦੇਗਾ? ਠੀਕ ਹੈ, ਇਸ ਕਰਕੇ ਇਹ ਸਿਰਫ allegation for the sake of allegation ਹੈ। ਔਰ ਅੱਜ ਕੱਲ੍ਹ ਤਾਂ ਹਰ ਇੱਕ ਚੀਜ਼ ਰਿਕਾਰਡ ਹੁੰਦੀ ਹੈ। ਨੈਚੁਰਲੀ ਉਹਨਾਂ ਨੇ ਕੋਈ ਰਿਕਾਰਡ ਕੀਤਾ ਹੋਏਗਾ, ਜਿਹਦਾ ਮੈਸੇਜ ਆਇਆ ਹੋਏਗਾ ਉਸ ਨੂੰ ਉਹਨਾਂ ਦੇ ਫੋਨ ਤੇ ਉਹਦਾ ਨੰਬਰ ਹੋਏਗਾ, ਕੰਪਲੇਂਟ ਦੇਣ ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਪੰਜਾਬ ਕਾਂਗਰਸ ਦੇ ਵੀ ਬਹੁਤ ਸਾਰੇ ਵੱਡੇ ਲੀਡਰ ਜਿਹੜੇ ਹੈਗੇ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ। ਕੀ ਕੀ ਕਾਰਨ ਮੰਨਦੇ ਹੋ ਤੁਸੀਂ ਕਾਂਗਰਸ ਦਾ ਜਿਹੜਾ ਕੁਨਬਾ ਹੈ ਉਹ ਲਗਾਤਾਰ ਬਿਖਰਦਾ ਜਾ ਰਿਹਾ ਹੈ?
ਮੈਂ ਸਮਝਦਾ ਕਿ ਜਿਸ ਤਰ੍ਹਾਂ ਦੇਸ਼ ਦੇ ਵਿੱਚ ਨਰਿੰਦਰ ਭਾਈ ਮੋਦੀ ਦੀਆਂ ਵਿਕਾਸ ਪੱਖੀ ਪੱਖੀ ਨੀਤੀਆਂ ਨੇ ਔਰ ਦੇਸ਼ ਦਾ ਇੱਕ ਇੰਟਰਨੈਸ਼ਨਲ ਲੈਵਲ ਤੇ ਵੀ ਮਾਨ ਵਧਿਆ, ਗੁਆਂਢੀਆਂ ਨਾਲ ਵੀ ਰਿਲੇਸ਼ਨ ਠੀਕ ਹੋਏ ਨੇ, ਪਰ ਦੇਸ਼ ਦੇ ਵਿੱਚ ਵੀ ਇੱਕ ਵਾਤਾਵਰਣ ਅੱਛਾ ਬਣਿਆ, ਜੋ ਲੋਕ ਉਸ ਪਾਲਿਸੀ ਨੂੰ ਲਾਈਕ ਕਰਦੇ ਨੇ ਉਹ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਰਹੇ ਨੇ। ਔਰ ਅਨਕੰਡੀਸ਼ਨਲ ਵੀ ਅਸੀਂ ਭਾਰਤੀ ਜਨਤਾ ਪਾਰਟੀ ਲੋਕਾਂ ਨੂੰ ਸ਼ਾਮਲ ਕਰ ਰਹੇ ਹਾਂ। ਉਹ ਐਜ਼ ਕਾਰਜਕਰਤਾ ਕੰਮ ਕਰਨਗੇ, ਅੱਛੇ ਹੋਣਗੇ ਤਾਂ ਜਿਨ੍ਹਾਂ ਦੀ ਜਿੱਤਣ ਦੀ ਕੋਈ ਸੰਭਾਵਨਾ ਹੋਏਗੀ ਉਹ ਟਿਕਟ ਵੀ ਲੈ ਸਕਦੇ ਆ। ਲੇਕਿਨ ਭਾਰਤੀ ਜਨਤਾ ਪਾਰਟੀ ਦਾ ਮੈਂ ਸਮਝਦਾ ਕਿ ਬਹੁਤ ਦੇਰ ਬਾਅਦ ਇੱਕ ਐਸਾ ਵਾਤਾਵਰਣ ਬਣਿਆ ਕਿ ਲੋਕ ਅੱਜ ਉਤਸ਼ਾਹਿਤ ਨੇ, ਈਗਰਲੀ ਵੇਟ ਕਰਦੇ ਨੇ ਵੀ ਕਦੋਂ ਅਸੀਂ ਭਾਰਤੀ ਜਨਤਾ ਪਾਰਟੀ ਜਾਈਏ।
ਅਕਾਲੀ ਦਲ ਦੇ ਨਾਲ ਕਈ ਦਿਨਾਂ ਦਾ ਮੰਥਨ ਜਿਹੜਾ ਹੈਗਾ ਚੱਲਿਆ, ਪਰ ਬ- ਗੱਲ ਬਣੀ ਨਹੀਂ ਸਰ, ਕੀ ਕਾਰਨ ਰਹੇ?
ਪਹਿਲੀ ਗੱਲ ਤਾਂ ਇਹ ਗਠਬੰਧਨ ਅਕਾਲੀ ਦਲ ਨੇ ਖੁਦ ਤੋੜਿਆ, ਪੂਰਾ ਮਾਨ ਸਨਮਾਨ ਦਿੱਤਾ ਅਕਾਲੀ ਦਲ ਨੂੰ। ਫਿਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦਾ ਮਨ ਵੀ ਸੀਗਾ ਕਿ ਸਾਡੇ ਕੋਲ ਇੰਨਾ ਸਪੇਸ ਨਹੀਂ ਹੈਗਾ ਕਿ ਲੋਕ ਸਾਡੇ ਚ ਆਉਣ। ਅੱਜ ਸਪੇਸ ਹੋਇਆ, ਅੱਜ ਅਸੀਂ ਤੇਰਾਂ ਦੀ ਤੇਰਾਂ ਲੋਕ ਸਭਾ ਲੜਨੀ ਆ, ਇੱਕ ਸੌ ਸਤਾਰਾਂ ਦੀ ਸਤਾਰਾਂ ਵਿਧਾਨ ਸਭਾ ਲੜਨੀ ਆ, ਇਸ ਕਰਕੇ ਲੋਕ ਸਾਡੇ ਵੱਲ ਆਉਣ ਨੂੰ ਵੀ ਤਿਆਰ ਹੋਏ ਨੇ। ਜਿੱਥੇ ਤੱਕ ਅਕਾਲੀ ਦਲ ਦੇ ਗਠਬੰਧਨ ਦੀ ਗੱਲ ਹੈ, ਇਹ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਮਨ ਸੀ ਕਿ ਸਾਨੂੰ ਇੰਡੀਪੈਂਡੈਂਟਲੀ ਜਿਹੜਾ ਹੈ ਉਹ ਚੁਣਾਵ ਲੜਨਾ ਚਾਹੀਦਾ, ਆਪਣੀ ਪਰਫਾਰਮੈਂਸ ਦੱਸਣੀ ਚਾਹੀਦੀ ਹੈ ਔਰ ਕੇਂਦਰ ਦੀਆਂ ਨੀਤੀਆਂ ਦਾ ਪੂਰਾ ਫਾਇਦਾ ਪੰਜਾਬ ਨੂੰ ਮਿਲੇ ਉਹਲੇ ਪ੍ਰਯਾਸ ਕਰਨਾ ਚਾਹੀਦਾ। ਇਸ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ, ਤੁਸੀਂ ਜਾ ਕੇ ਗੱਲ ਕਰੋ ਕਿਸੇ ਆਮ ਕਾਰਜਕਰਤਾ ਨਾਲ, ਬਹੁਤ ਉਤਸ਼ਾਹਿਤ ਹੈ ਕਿ ਗਠ- ਅਸੀਂ ਅੱਜ ਇੰਡੀਪੈਂਡੈਂਟਲੀ ਚੁਣਾਵ ਲੜ ਰਹੇ ਹਾਂ।
ਗਠਬੰਧਨ ਜੀ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੋਈਆਂ ਨੇ ਸਰ, ਕਿਤੇ ਨਾ ਕਿਤੇ ਕੋਈ ਫਾਇਦਾ ਜਿਹੜਾ ਹੈਗਾ ਰਾਜਨੀਤਿਕ ਫਾਇਦਾ ਦੇਖਦੇ ਹੋਏ ਹੋਈਆਂ ਸਨ, ਲੇਕਿਨ ਗਠਬੰਧਨ ਹੋ ਨਹੀਂ ਸਕਿਆ। ਕੀ ਲੱਗਦਾ ਕਿ ਹੁਣ ਕੋਈ ਨੁਕਸਾਨ ਦੀ ਕੋਈ ਸੰਭਾਵਨਾ ਰਹੇਗੀ ਜਾਂ ਫਿਰ ਵੀ ਫਾਇਦਾ ਰਹੇਗਾ ਪਾਰਟੀ?
ਮੈਂ ਤੁਹਾਨੂੰ ਪਹਿਲਾਂ ਕਿਹਾ ਨਾ, ਭਾਰਤੀ ਜਨਤਾ ਪਾਰਟੀ ਕੈਡਰ ਬੇਸ ਪਾਰਟੀ ਹੈ। ਅਸੀਂ ਅੱਜ ਜਿਹੜਾ ਵਿਧਾਨ ਸਭਾ ਚੁਣਾਵ ਲੜਿਆ, ਅਕਾਲੀ ਦਲ ਨੂੰ ਲੜ ਲੜਿਆ, ਪਹਿਲੀ ਵਾਰ ਮੌਕਾ ਮਿਲਿਆ, ਹਾਲਾਤ ਵੀ ਜ਼ਿਆਦਾ ਅੱਛੇ ਨਹੀਂ ਸੀ, ਉਸ ਦੇ ਬਾਵਜੂਦ ਵੀ ਅਸੀਂ ਚੁਣਾਵ ਲੜਿਆ। ਉਹਦਾ ਰਿਜ਼ਲਟ ਸਾਨੂੰ ਅੱਜ ਮਿਲ ਰਿਹਾ ਕਿ ਜਿਸ ਉਸ ਵੇਲੇ ਕਾਰਜਕਰਤਾ ਜਿਹੜਾ ਸੀ ਉਹ ਖੜਾ ਹੋਇਆ, ਉਸ ਨੂੰ ਆਦਤ ਪਈ ਕਿ ਮੈਂ ਚੁਣਾਵ।